ਉਸ ਤੋਂ ਅਸੀਂ ਮਗਰ ਤ ASCII ਸੰਗਰੂਰ ਦਾ ਜਿਹੜਾ ਵੱਡਾ ਨੈਸ਼ਨਲ ਹਾਈਵੇ ਹੈਗਾ ਬਟਿੰਡਾ ਪਟਿਆਲਾ ਉੱਥੇ ਅਸੀਂ ਆਏ ਆਂ ਔਰ ਪਿੱਛੇ ਮੇਰੇ ਭਗਵਾਨ ਪਾਨ ਦੀ ਜਿਹੜੀ ਸੰਗੂਰ ਜਿਹੜੀ ਕੋਠੀ ਆ ਰਹਿائش ਆ ਉੱਥੇ ਪ੍ਰੋਟੈਸਟ ਕਰਨ ਵਾਸਤੇ ਆ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਸਾਡੇ ਬਹੁਤ ਹੀ ਮਿਹਨਤ ਕਸ਼ ਵਰਗ ਜਿਹੜਾ ਪੰਜਾਬ ਪ੍ਰਦੇਸ਼ ਪੱਲੇਦਾਰ ਮਜ਼ਦੂਰ ਯੂਨੀਅਨ ਰਜਿਸਟਰਡ ਨੰਬਰ 37 ਇਹ ਸਾਰੇ ਧਰਨੇ ਤੇ ਬੈਠੇ ਨੇ ਅੱਜ 104 ਦਿਨ ਆ 104 ਦਿਨ ਹੋ ਗਏ ਨੇ ਔਰ ਇਸ ਤਰ੍ਹਾਂ ਦੀਆਂ 6 ਹੋਰ ਜਥੇਬੰਦੀਆਂ ਪੰਜਾਬ ਦੇ ਵਿੱਚ ਸੰਘਰਸ਼ ਕਰ ਰਹੀਆਂ ਬੜੀ ਵਾਜਿਬ ਗੱਲ ਨੂੰ ਲੈ ਕੇ ਤੁਸੀਂ ਤੇ ਅਗਰ ਪਿੱਛੇ ਬੋਰਡ ਦੇਖਦੇ ਹੋ ਇਹਨਾਂ ਦੇ ਉੱਤੇ ਪਿੱਛੇ ਸਰਕਾਰ ਨੇ ਇਹਨਾਂ ਦੇ ਜਦੋਂ ਆਪਣੀਆਂ ਮੰਗਾ ਮੰਗਣ ਗਏ ਤੇ ਲਾਠੀ ਚਾਰਜ ਕੀਤਾ ਬਾਬਾ ਸਾਹਿਬ ਅੰਬੇਦਕਰ ਦੇ ਇਹ ਇਹਨਾਂ ਨੇ ਤਸਵੀਰਾਂ ਲਾਈਆਂ ਤੇ ਬਾਬਾ ਸਾਹਿਬ ਦੀ ਅੰਬੇਦਕਰ ਦੀਆਂ ਫੋਟੋਆਂ ਭਗਵੰਤ ਮਾਨ ਤੇ ਕੇਜਰੀਵਾਲ ਨੂੰ ਨਹੀਂ ਟੰਗਦੇ ਨੇ ਪਰ ਬਾਬਾ ਸਾਹਿਬ ਅੰਬੇਦਕਰ ਦੀ ਜੋ ਉਹਨਾਂ ਦੇ ਸ਼ਰਧਾਲੂ ਨੇ ਉਹਨਾਂ ਦੀ ਗੱਲ ਮੰਨਣ ਤੋਂ ਮਨਕਰ ਹਨ ਮਸਲਾ ਇਹ ਹੈ ਕਿ ਮੇਰੇ ਨਾਲ ਇਸ ਪੱਲੇਦਾਰ ਜਿਹੜੀ ਪਰਦੇਸ਼ ਯੂਨੀਅਨ ਜੱਥੇਬੰਦੀ ਆ ਉਹਦੇ ਪ੍ਰਧਾਨ ਸਾਹਿਬ ਮੇਰੇ ਨਾਲ ਬੈਠੇ ਨੇ ਇਸ ਵਕਤ ਇਹਨਾਂ ਦਾ ਨਾਮ ਹੈ ਸਤਨਾਮ ਸਿੰਘ ਔਰ ਜ਼ਿਲ੍ਹੇ ਦੇ ਪ੍ਰਧਾਨ ਇਹਨਾਂ ਦੇ ਹਨ ਜਗਿੰਦਰ ਸਿੰਘ ਤੇ ਸੰਖੇਪ ਤੌਰ ਤੇ ਇਹਨਾਂ ਦੀ ਮੰਗ ਹੈ ਕਿ ਜਿਹੜਾ ਪੱਲੇਦਾਰੀ ਸਿਸਟਮ ਹੋਇਆ ਉਹਦੇ ਵਿੱਚ ਦਲਾਲੀ ਖਤਮ ਕਰਨਾ ਚਾਹੁੰਦੇ ਨੇ ਇਹ ਕਹਿੰਦੇ ਨੇ ਕਿ ਜੋ ਵੀ ਅਸੀਂ ਲੇਬਰ ਕਰਦੇ ਆ ਐਫਸੀਆਈ ਦੇ ਜਾਂ ਸਟੇਟ ਦੇ ਪੰਚਾਇਤ ਦੇ ਤੇ ਦੂਜੇ ਕਦਮਾਂ 'ਚੋਂ ਅਸੀਂ ਅਨਾਜ ਚੁੱਕ ਕੇ ਢੋ ਕੇ ਚੱਕ ਕੇ ਆਪਣੇ ਮੋਢਿਆਂ ਦੇ ਉੱਤੇ ਤੇ ਅਸੀਂ ਜਿਹੜਾ ਟ੍ਰੇਨਾਂ ਤੇ ਚਾੜਦੇ ਆ ਤਾਂ ਕਿ ਦੇਸ਼ ਦੇ ਸਾਰੇ ਕੋਨਿਆਂ ਤੱਕ ਇਹ ਅਨਾਜ ਪਹੁੰਚ ਸਕੇ ਉਸ ਅਨਾਜ ਨੂੰ ਪਹੁੰਚਾਉਣ ਵਿੱਚ ਇਹਨਾਂ ਗਰੀਬ ਮਿਹਨਤਕਸ਼ ਲੋਕਾਂ ਦਾ ਬਹੁਤ ਵੱਡਾ ਰੋਲ ਹੈ ਤਾਂ ਇਹਨਾਂ ਨੇ ਬਹੁਤ ਦਿਨ ਤੋਂ ਸਰਕਾਰ ਪੰਜਾਬ ਨੂੰ ਕਿਹਾ ਪਿਛਲੀ ਸਰਕਾਰ ਨੂੰ ਵੀ ਕਿਹਾ ਇਹਦੇ ਤੇ ਗਿਲਾ ਵੀ ਹੈ ਇਹਨਾਂ ਨੂੰ ਪਿਛਲੀ ਸਰਕਾਰ ਦੇ ਮੰਤਰੀਆਂ ਦੇ ਉੱਤੇ ਕਿ ਸਾ ਸਾਡੀ ਗੱਲ ਅਣਗੋਲੀਆਂ ਕੀਤੀ ਉਹ ਤੋਂ ਮਗਰਲੀ ਸਰਕਾਰ ਤੇ ਵੀ ਇਹਨਾਂ ਨੂੰ ਗਿਲਾ ਵਾ ਮਗਰਲੀਆਂ ਸਾਰੀਆਂ ਸਰਕਾਰਾਂ ਤੇ ਗਿਲਾ ਪਰੇ ਹੁਣ ਇਹਨਾਂ ਨੂੰ ਉਮੀਦ ਸੀ ਕਿ ਸਾਡਾ ਜਿਹੜਾ ਠੇਕੇਦਾਰੀ ਸਿਸਟਮ ਇਹ ਖਤਮ ਕਰਨਗੇ ਮੌਜੂਦਾ ਸਰਕਾਰ ਔਰ ਸਾਨੂੰ ਜਿਹੜੀ ਪੇਮੈਂਟ ਆ ਡਾਇਰੈਕਟ ਹੋਵੇਗੀ ਸ਼ਾਇਦ ਗਵਰਨਮੈਂਟ ਆਫ ਇੰਡੀਆ ਦਾ ਰੇਟ ਹੈਗਾ ਵਾ ਪਰ 50 ਕਿਲੋ ਦੀ ਬੋਰੀ ਦਾ ਹੈਗਾ ਵਾ ਲਗਭਗ 4 ਰੁਪਏ ਤੇ ਹੁਣ ਇਹਨਾਂ ਨੂੰ ਜਦੋਂ ਇੱਥੇ ਜਦੋਂ ਠੇਕੀਦਾਰੀ ਸਿਸਟਮ ਜਾਂਦੇ ਜਦੋਂ ਸਰਕਾਰ ਕੰਪੀਟੀਸ਼ਨ ਕਰਾ ਦਿੰਦੀ ਹੈ ਟੈਂਡਰ ਪਵਾ ਦਿੰਦੀ ਹੈ ਉਹ ਇਹਨਾਂ ਦਾ ਭਾਅ ਕੱਟ ਕੇ ਰਹਿ ਜਾਂਦਾ ਕਿ ਜਿਹੜੀ 1.7 ਰੁਪਈਆ ਜਾਂ 2 ਰੁਪਈਏ ਤੱਕ ਇਹਨਾਂ ਨੂੰ ਮਿਲਦੇ ਆ ਮਤਲਬ 2 ਰੁਪਈਏ ਵਿਚਾਰਿਆਂ ਦੇ ਖਾਦੇ ਗਏ ਨੇ ਸੋ ਇਹ ਦਲਾਲੀ ਚਾਹੁੰਦੇ ਨੇ ਖਤਮ ਹੋਵੇ ਤੇ ਮੈਂ ਇਹਨਾਂ ਦੀ ਸਪੋਰਟ ਕਰਨ ਆਇਆ ਮੈਂ ਚੋਣ ਕਰਕੇ ਨਹੀਂ ਇੱਥੇ ਆਇਆ ਕਿਉਂਕਿ ਬੈਠੇ ਸੀਗੇ ਇਹਨਾਂ ਨਾਲ ਅਸੀਂ ਦੇਖਿਆ ਗਰੀਬਾਂ ਨੂੰ ਬੈਠੇ ਨੂੰ ਤਾਂ ਮੈਂ ਇੱਥੇ ਪਹੁੰਚਾ ਵਾਹਿਗੁਰੂ ਦੀ ਕਿਰਪਾ ਨਾਲ ਅਗਰ ਮੈਂ ਇੱਥੋਂ ਜਿੱਤਦਾ ਲੋਕ ਸਭਾ ਦੇ ਵਿੱਚ ਤਾਂ ਮੈਂ ਇਹਨਾਂ ਦਾ ਮਸਲਾ ਉਠਾਊਂਗਾ ਅੱਜ ਵੀ ਪਬਲਿਕ ਡੋਮੇਨ 'ਚ ਇਹਨਾਂ ਦੀ ਆਵਾਜ਼ ਬਣ ਕੇ ਤੁਹਾਡੇ ਇੱਥੇ ਲੈ ਕੇ ਆ ਰਿਹਾ ਵਾਂ ਮੈਂ ਹੁਣ ਬੇਨਤੀ ਕਰੂੰਗਾ ਸੰਖੇਪ ਤੌਰ ਤੇ ਜਗਿੰਦਰ ਸਿੰਘ ਜੀ ਕਿ ਤੁਸੀਂ ਆਪਣੀ ਗੱ ਸਾਡੇ ذریعے ਤੁਸੀਂ ਰੱਖ ਸਕਦੇ ਹੋ ਲੋਕਾਂ ਤੱਕ ਔਰ ਮੇਰੀ ਅਪੀਲ ਹੈ ਭਗਵਾਨ ਮਾਨ ਨੂੰ ਤੇ ਜਿਹੜੇ ਫੂਡ ਸੇਵ ਸਪਲਾਈਸ ਮਿਨਿਸਟਰ ਨੇ ਕੋਣ ਨੇ ਘਟਾਰੂ ਚਕ ਹਾਂ ਜੀ ਤੁਹਾਡਾ ਰਾਮ ਕੰਮ ਖਰਾਬ ਹੋ ਗਿਆ ਥੋੜਾ ਜਾਂ ਕੇ ਪਰ ਚਲੋ ਫਿਰ ਵੀ ਕੋਈ ਨਹੀਂ ਮੇਰੀ ਅਪੀਲ ਹੈ ਉਹਨੂੰ ਕਿ ਤੂੰ ਗੱਲ ਸੋਹਣੇ ਨਾਲ ਦੀ ਉਹਨਾਂ ਨਾਲ ਮਸਲਾ ਹੱਲ ਕਰ ਜਗਿੰਦਰ ਸਿੰਘ ਜੀ ਕੋਲ ਗੱਲ ਕਰੋ ਛੱਗੇ ਅਸੀਂ ਪੰਜਾਬ ਪ੍ਰਦੇਸ਼ ਪੱਲੇ ਜੁਨੀਅਨ ਰਜਿਸਟਰ ਨੰਬਰ 37 ਦੇ ਘਰਾਂ ਨਾਲ ਹੀ ਬੈਠੇ ਆਂ ਸਾਡੇ ਨੇ ਸ਼ਹਿਰ ਜਿੱਥੇ ਬੰਦਿਆ ਹੋਰ ਨੇ ਪੰਜਾਬ ਦੇ ਵਿੱਚ ਜਿਹੜੀ ਛਾੜੀ ਗੱਲ ਪੰਜਾਬ ਦੇ ਵਿੱਚ ਗੱਲ ਚੱਲ ਰਹੀ ਸੀ ਮੰਡੀਆਂ ਚ ਕਣਕ ਉਤੇ ਸਟੈਕ ਕਰਾਂਗੇ ਕੱਢਾਂਗੇ ਉਹਦੇ ਤਹਿਤ ਇੱਕ ਮੈਂ ਥੋੜਾ 2 ਮਿੰਟ ਲਈ ਪਿੱਛੇ ਗੱਲ ਜਾਉਂਗਾ ਜਦੋਂ ਕਰੋਨਾ ਕਾਲ ਚੱਲਿਆ ਸੀਗਾ ਪੰਜਾਬ ਦੇ ਵਿੱਚ ਕਰੋਨਾ ਕਾਲ ਚਲਣ ਕਰਕੇ ਬਾਹਰਲੇ ਸ਼ਹਿਟਾਂ ਕੋਕਮਰੀਆਂ ਸ਼ਕਾਰ ਹੋ ਰਹੀਆਂ ਦੀਆਂ ਇੱਥੋਂ ਦੇ ਆਪਣੇ ਮੁਲਾਜ਼ਮ ਪੁਲਿਸ ਮੁਲਾਜ਼ਮ ਲੋਕਾਂ ਨੂੰ ਹੌਕਰ ਮਾਰ ਕੇ ਅੰਦਰਵਾੜ ਦੇ ਦਈਏ ਤੇ ਸਾਨੂੰ ਘਰਾਂ ਚੋਂ ਕੱਢ ਕੇ ਛਪੇਹਲਾਂ ਭੰਨ ਤੱਕ ਮਨਜ਼ੂਰ ਕਰ ਦੇ ਦਈਏ ਕਿਉਂਕਿ ਬਾਹਰ ਅਨਾਜ ਪਹੁੰਚਾਉਣ ਦੀ ਚੌਲ ਪਹੁੰਚਾਉਣ ਦੀ ਜੀ ਉਹਦੇ ਕਰਕੇ ਅਸੀਂ ਬਾਹਰ ਦੀਆਂ ਸ਼ਹਿਟਾਂ ਵਿੱਚ ਅਨਜ ਪਹਚਾਇਆ ਇਹ ਇਹ ਜਮਦੂਰ ਮਜ਼ਦੂਰ ਆ ਜਿਹੜਾ ਕਿ ਬਾਹਰਲੇ ਸੂਬਿਆਂ ਵਿੱਚ ਸਪੈਸ਼ਲਾਂ ਭੇਜ ਕੇ ਆਪ ਦਾ ਜਾਨ ਤੇ ਖੇਡਨੇ ਮਰਨੋਂ ਨਹੀਂ ਪਰਵਾਹ ਮੰਨੇ ਇਹ ਅਸੀਂ ਮੰਗ ਕਰਦੇ ਆਂ ਵੀ ਜਿਹੜਾ ਅਸੀਂ ਕੰਮ ਕਰਦੇ ਆਂ 50 ਰਬਤੇ ਜਿੰਨਾ ਵੀ ਰੇਟ ਬਣਦਾ ਛਾੜੀ ਜਿਹੜੀ ਮਿਹਨਤ ਆ ਉਹ ਛਾੜੀ ਨਹੀਂ ਦਿੱਤੀ ਜਾਵੇ ਭਾਵੇਂ ਸਾਡੇ ਤਿੰਨਵੇਂ ਵੀ ਕਮੇਟੀ ਬਣਾ ਕੇ ਉਹਨੇ ਖਾਤੇ ਵਿੱਚ ਪਈ ਗਾਹਾਂ ਅਸੀਂ ਆਉਦੇ ਵਰਕਰ ਨੂੰ ਵੰਡ ਛਕੀਏ ਧੰਨਵਾਦ ਜੋਗਿੰਦਰ ਸਿੰਘ ਜੀ ਔਰ ਸਾਰੇ ਜਥੇਬੰਦੀ ਦਾ ਔਰ ਮੈਂ ਕੋਸ਼ਿਸ਼ ਕਰੂੰਗਾ ਔਰ ਮੇਰੀ ਅਪੀਲ ਆ ਫਿਰ ਇੱਕ ਵਾਰੀ ਮੁੱਖ ਮੰਤਰੀ ਪੰਜਾਬ ਨੂੰ ਕਿ ਘੱਟੋ ਘੱਟ ਇਹਨਾ ਗਰੀਬਾਂ ਦੀ ਤੇ ਗੱਲ ਸੁਣੋ ਸੌਖਾ ਜਿਹਾ ਕੰਮ ਹੈ ਤੁਹਾਡੇ ਆਸਤੇ ਇਹਨਾਂ ਦਾ ਜਿਹੜਾ ਠੇਕੇਦਾਰੀ ਸਿਸਟਮ ਖਤਮ ਕਰੋ ਇਹਨਾਂ ਨੂੰ ਟੈਂਡਰ ਪ੍ਰਕਿਰਿਆ ਤੋਂ ਹਟਾਓ ਇਹਨਾਂ ਦਾ ਸ਼ੋਸ਼ਣ ਬੰਦ ਕਰੋ ਤੇ ਇਹਨਾਂ ਨੂੰ ਬਣਦਾ ਸਰਕਾਰੀ ਰੇਟ ਜੋ ਹੈ ਗਵਰਨਮੈਂਟ ਆਫ ਇੰਡੀਆ ਨੇ ਤੈਅ ਕੀਤਾ 4 ਰੁਪਏ ਪ੍ਰਤੀ 50 ਕਿਲੋ ਦੀ ਪੂਰੀ ਦੀ ਲੇਬਰ ਦਾ ਅਧਿਕਾਰ ਇਹਨਾਂ ਦੀ ਮਿਹਨਤ ਦਾ ਪੈਸਾ ਇਹਨਾਂ ਨੂੰ ਡਾਇਰੈਕਟ ਦਿੱਤਾ ਜਾਵੇ ਅੱਜ ਮੇਰਾ ਮਕਸਦ ਤੁਹਾਡੇ ਨਾਲ ਜੁੜਨ ਦਾ ਇਹ ਸੀਗਾ ਸਾਰੀ ਜਥੇਬੰਦੀ ਦਾ ਪ੍ਰਧਾਨ ਜੀ ਔਰ ਪ੍ਰਧਾਨ ਜੀ ਤੁਹਾਡਾ ਸਾਰਿਆਂ ਦਾ ਧੰਨਵਾਦ ਫਤਿਹ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਸਤ ਸਤ ਵਾਹਿਗੁਰੂ ਜੀ ਦੀ ਫਤਿਹ ਬਾਬਾ ਸਾਹਿਬ ਅੰਮੇਦਕਰ ਦਾ ਨਾਰਾ ਹੈ ਜੋ ਜੈ ਭੀਮ ਜੈ ਭਾਰਤ ਹਰ ਬਾਜ